ਕਈ ਦਿਨਾਂ ਤੋਂ ਸਰਕਾਰੀ ਬੱਸਾਂ 'ਚ ਡਰਾਈਵਰ ਤੇ ਕੰਡਕਟਰਾਂ ਵੱਲੋਂ 52 ਸਵਾਰੀਆਂ ਪੂਰੀਆਂ ਹੋਣ ਤੇ ਕੋਈ ਵਾਧੂ ਬੱਸ ਤੇ ਸਵਾਰੀ ਨਾ ਚੜਾਉਣ ਤੇ ਅੱਜ ਭਵਾਨੀਗੜ੍ਹ ਵਿਖੇ ਸਵਾਰੀਆਂ ਤੇ ਕੰਡਕਟਰਾਂ 'ਚ ਬਹਿਸਬਾਜ਼ੀ ਹੋ ਗਈ। ਇਸ ਮੌਕੇ ਡਰਾਈਵਰ ਨੇ ਬੱਸ ਬੰਦ ਕਰ ਦਿੱਤੀ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਸਵਾਰੀਆਂ ਨੂੰ ਥੱਲੇ ਲਾਹਿਆ ਤੇ ਬੱਸ ਨੂੰ 52 ਸਵਾਰੀਆਂ ਕਰਕੇ ਰਵਾਨਾ ਕੀਤਾ। ਇਸ ਮੌਕੇ ਤੇ ਐਸਐਚਓ ਨੇ ਕਿਹਾ ਕਿ ਕੰਡਕਟਰ ਡਰਾਈਵਰ ਦੇ ਕਹਿਣ ਅਨੁਸਾਰ 52 ਸਾਰੀਆਂ ਸਵਾਰੀਆਂ ਹੀ ਲਾਗੂ ਕੀਤੀਆਂ ਗਈਆਂ ਹਨ ਤੇ ਵਾਧੂ ਸਵਾਰੀਆਂ ਨਾ ਚੜਾਉਣ ਦਾ ਫੈਸਲਾ ਕੀਤਾ ਗਿਆ। ਇਸ ਮੌਕੇ ਤੇ ਸਵਾਰੀਆਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਲੰਘ ਜਾਣ ਦਿਓ, ਗੱਡੀ ਲੰਘਣ ਦਿਓ,
ਗੱਡੀ ਲੰਘ ਜਾਣ ਦਿਓ। ਆਰਮੀ ਜੋਬ ਹੈ ਹੁਣ ਵੀ ਮੈਂ ਜੋ ਡਿਊਟੀ ਕਰ ਰਿਹਾ, ਮੈਂ ਅਕੈਡਮੀ ਵਿੱਚ ਜੋਬ ਕਰ ਰਿਹਾ ਜੀ, ਅਕੈਡਮੀ ਸਟੂਡੈਂਟ।
ਯਾਰ, ਫੌਜੀ
ਉਹੀ ਤਾਂ ਦੇਖ ਗੱਲ ਹੈ ਜੀ, ਸਾਨੂੰ ਫੜ ਫੜ ਸਾਨੂੰ ਬਾਹਾਂ ਤੋਂ ਬਾਈ।
ਇਹਨਾਂ ਦੀ ਤੁਹਾਡੇ ਨਾਲ ਕੋਈ ਨਿੱਜੀ ਦੁਸ਼ਮਣੀ?
ਬਿਲਕੁਲ ਨਹੀਂ।
ਤੁਸੀਂ ਇੱਕ ਮਿੰਟ, ਤੁਸੀਂ ਵੀ ਜੋਬ ਹੁਣ ਵੀ ਤੁਸੀਂ ਕਰ ਰਹੇ।
ਹਾਂਜੀ। ਹਾਂਜੀ।
ਤੁਹਾਡੇ ਨਾਲ ਕੋਈ ਪਰਸਨਲ ਇੱਕ ਮਿੰਟ, ਉਹ ਤੁਸੀਂ ਜਿੱਥੇ ਫੌਜ
ਇੱਕ ਸਵਾਰੀ, ਇੱਕ ਸਵਾਰੀ, ਇੱਕ
ਇੱਕ ਮਿੰਟ,
ਇੱਕ ਮਿੰਟ ਸੁਣ ਲਓ ਤੁਸੀਂ, ਇੱਕ ਮਿੰਟ ਸਰ। ਇਹਨਾਂ ਨੇ ਸਰ ਬਾਹੋਂ ਫੜ ਫੜ ਲਾ ਰਹੇ ਨੇ।
ਉਹ ਬੱਸ ਹੀ ਖੜ ਜਾ।
ਜੇ ਸਾਨੂੰ ਸਵੇਰੇ ਹੋ ਜਾਏ, ਫਿਰ ਅਸੀਂ ਕਿੱਥੇ ਖੜਾਂਗੇ?
ਚੱਲ ਯਾਰ, ਬੱਸ ਤੋਂ।
ਮੈਨੂੰ ਪਤਾ ਲੱਗ
ਪਿੱਛੇ ਕਿਹੜਾ ਬੱਸ ਨਹੀਂ? 5-5 ਮਿੰਟ ਬਾਅਦ ਬੱਸ ਆ ਰਹੀ ਹੈ।
ਅਸੀਂ ਤਾਂ ਸਵੇਰ ਦੇ
ਇਹਨਾਂ ਦੇ ਭਰਾ ਨੇ ਜੀ।
ਯਾਰ, ਤੁਹਾਡੇ ਤੇ ਆਇਆ ਨਹੀਂ ਹੁੰਦਾ, ਧੱਕਾ ਨਹੀਂ ਕਰ ਸਕਦੇ, ਧੱਕਾ ਨਹੀਂ ਕਰ ਸਕਦੇ ਆਪਾਂ।
ਮੈਂ ਸਰ ਇਹਨਾਂ
ਜਿਹੜੀ ਖੜ ਜਾ, ਤੈਨੂੰ ਲੱਗਦਾ ਇਹਨਾਂ ਦੀ ਲਿਖਤੀ ਕੰਪਲੇਂਟ ਕਰਦੇ।
ਲਿਖਤੀ ਕੰਪਲੇਂਟ ਸਰ ਸੁਣੋ,
ਮੈਂ ਐਕਸ਼ਨ ਲਊਂਗਾ ਜੇ ਦੁਬਾਰਾ ਇਹੋ ਜਿਹੀ ਸ਼ਿਕਾਇਤ ਆਈ। ਐਕਸ਼ਨ ਲਊਂਗਾ ਮੈਂ, ਠੀਕ ਹੈ? ਐਕਸ਼ਨ ਲਊਂਗਾ ਜੇ ਦੁਬਾਰਾ ਇਹੋ ਜਿਹਾ ਪੰਗਾ ਕੀਤਾ।
ਸਾਡੇ ਲਈ
ਐਕਸ਼ਨ ਲਊਂਗਾ ਜੇ ਦੁਬਾਰਾ ਪੰਗਾ ਲਿਆ।
ਤਿੰਨ ਜਣੇ ਆਪਾਂ।
ਹਾਂ, ਚੱਲ ਯਾਰ।
ਦੱਸੋ ਸਾਡੀ ਕੀ ਹਾਲਤ ਹੈਗੀ? ਅਸੀਂ ਕੀ ਕਰੀਏ?
ਅਸੀਂ ਕਿੱਧਰ ਜਾਈਏ? ਇੱਧਰ ਹੋ ਜਾਓ, ਸਾਈਡ ਤੇ ਹੋ ਜਾਓ।
ਅਗਲਾ ਟਾਈਮ ਦੇਖੂਗਾ ਤੁਹਾਨੂੰ, ਝਾੜੂਗਾ। ਇੱਕ ਮਿੰਟ, ਮੇਰੀ ਬੇਨਤੀ ਸੁਣਿਓ, ਮੈਂ ਵੀ ਰੋਜ਼ ਡਿਊਟੀ ਜਾਂਦੀ, ਮੈਂ ਡੀਡੀਆਰਸੀ ਦਾ। ਇੱਕ ਮਿੰਟ, ਮੇਰੀ ਗੱਲ ਸੁਣ ਲਓ। ਅਸੀਂ ਤਿੰਨ ਜਣੇ ਤੇ ਮੇਰੀ ਭਾਬੀ ਨੇ, ਅਸੀਂ ਉਹ ਦਵਾਈ ਲੈਣ ਜਾ ਰਹੇ ਹਾਂ, ਬਿਮਾਰ ਹੈਗੀ। ਅਸੀਂ ਦੋ ਜਣੇ, ਸਾਨੂੰ ਸੀਟ ਮਿਲ ਗਈ ਸਰ। ਦੂਜੀ ਗੱਲ ਹੋਈ ਜੀ, ਮੇਰੇ ਭਤੀਜੇ ਦੀ, ਉਹ ਵਿਚਾਰਾ ਹੁਣ ਹੇਠ ਲਾਤਾ ਸੀ। ਇਹ ਕਹਿੰਦੇ ਇੱਕ ਬੰਦੇ ਨੂੰ ਅਸੀਂ ਲੈ ਚਲੋ। ਇੰਨੀ ਕੁ ਸਰ ਆਪਾਂ ਕਰ ਸਕਦੇ ਹਾਂ, ਅਸੀਂ ਆਹ ਗੱਲ ਤੇ ਬੋਲਦੇ ਹਾਂ, ਬਾਕੀ ਨਹੀਂ ਬੋਲਦੇ। ਸਾਨੂੰ ਪਤਾ ਕਾਨੂੰਨ ਹੈ। ਮੇਰੀ ਬੇਨਤੀ ਹੈ।
ਸਵਾਰੀ ਮਤਲਬ ਇੱਕ ਦੂਜੇ ਜਿਵੇਂ ਹੁਣ ਦੂਜੇ ਦਾ ਸਹਾਰਾ ਬਣ ਕੇ ਦਵਾਈ ਲੈਣ ਆਏ, ਉਹਨਾਂ ਨੂੰ ਬਾਂਹ ਤੋਂ ਫੜ ਕੇ ਥੱਲੇ ਲਾਤਾ। ਉਹਨੂੰ ਮੈਂ ਸੀਟ ਛੱਡੀ ਆਪਣੀ, ਮੈਂ ਸਰ ਤੁਸੀਂ ਬੈਠੋ, ਮੈਂ ਕੋਈ ਨਹੀਂ, ਮੈਂ
ਛੋਟੇ ਵੀਰ, ਦੇਖੋ ਮੇਰੀ ਇੱਕ
ਸਰ ਜੀ, ਬੱਸਾਂ ਪਵਾ ਦਿਓ, ਕੋਈ
ਬੱਸ ਤੇ ਚਲੀ ਜਾਊਂਗਾ।
ਮਿੰਟ, ਮੇਰੀ ਗੱਲ ਸੁਣੋ।
ਗੱਲ ਨਹੀਂ।
ਉਹਨਾਂ ਨੇ ਰੂਲ ਰੈਗੂਲੇਸ਼ਨ ਫਾਲੋ ਕਰਨੇ ਆ। ਜੇ ਤਾਂ ਉਹ ਮਤਲਬ ਸਵਾਰੀਆਂ ਘੱਟ ਨੇ ਤਾਂ ਉਹ ਧੱਕਾ ਕਰਦੇ ਆ, ਇਹ ਤਾਂ ਗੱਲ ਮੰਨਣਯੋਗ ਹੈ। ਨਹੀਂ ਤਾਂ ਜੇ ਆਲਰੇਡੀ ਹੈ, ਇੱਕ ਮਿੰਟ, ਜੋ ਕਾਨੂੰਨ ਮੁਤਾਬਕ ਹੈ, ਤੁਹਾਡੀ ਕੋਈ ਦੁੱਖ ਤਕਲੀਫ ਹੈ, ਤੁਸੀਂ ਲਿਆਓ, ਲਿਖ ਕੇ ਦਿਓ ਐਸਡੀਐਮ ਸਾਹਿਬ ਦੇ ਰਾਹੀਂ।
ਸਰ ਤੁਸੀਂ, ਹਾਂਜੀ ਹਾਂਜੀ ਹਾਂਜੀ
ਹੋਰ ਜਿਹੜੀ ਕੋਈ ਇੱਥੋਂ ਸਪੈਸ਼ਲ ਬੱਸਾਂ ਵਾਸਤੇ ਆਪਾਂ ਡੀਐਮ ਸਾਹਿਬ ਨੂੰ ਲਿਖ ਕੇ ਭੇਜਦੇ ਨੇ, ਲਿਆਓ, ਲਿਖ ਕੇ ਦਿਓ, ਠੀਕ ਹੈ ਨਾ?
ਸਰ ਤੁਸੀਂ ਵੀ ਆਪਣਾ ਮੈਨੂੰ ਨੰਬਰ ਦਿਓ। ਕੱਲ ਪਨ ਬੱਸ, ਹਾਂਜੀ, ਉਸ ਟਾਈਮ ਅਸੀਂ ਜੀ ਔਰ ਨੰਬਰ ਦਿਓ।
ਉਹਦੀ ਜੋ, ਇੱਕ ਮਿੰਟ ਮੇਰੀ ਛੋਟੇ ਵੀਰ, ਫਿਰ ਉਹ ਗੱਲ ਜਾਇਜ਼, ਉਹਦੀ ਕੰਪਲੇਂਟ ਕਰੋ, ਉਹਦੀ ਲਿਖਾ ਪੜੀ ਚ ਕੰਪਲੇਂਟ ਕਰੋ।
ਹਾਂਜੀ, ਐਕਸੀਡੈਂਟ ਦੇ ਕਾਰਨ, ਸਰ ਐਕਸੀਡੈਂਟ ਦੇ ਕਾਰਨ ਸੁਣੋ।
ਇੱਕ ਮਿੰਟ, ਮੈਂ ਜਿਹੜੀ ਗੱਲ ਕਹਿ ਰਿਹਾ, ਉਹਦਾ ਡੀਐਮ ਨੂੰ ਕੰਪਲੇਂਟ ਕਰੋ ਉਹਦੇ ਨੂੰ, ਉਹਦੀ ਕਿਹਾ ਬੱਸਾਂ ਖਾਲੀ ਨੇ।
ਹਾਂਜੀ ਹਾਂਜੀ, ਉਹ ਵੀ ਜਾਵਾਂਗੇ ਸਰ, ਮੈਂ ਖੁਦ ਗਿਆ। ਹੁਣ ਤੁਸੀਂ ਐਕਸੀਡੈਂਟ ਦੇ ਕਾਰਨ ਸੁਣੋ।
ਚਲੋ ਹੁਣ ਆਪਾਂ ਤੁਸੀਂ ਚੜੋ, ਕੰਪਲੇਂਟ ਕਰ ਦਿਓ।
ਡੇਲੀ ਦੇ ਆਉਣ ਜਾਣ ਵਾਲੇ ਬੰਦੇ ਆ, ਡੇਲੀ ਅਸੀਂ ਪਰੇਸ਼ਾਨ ਹੋ ਰਹੇ ਹਾਂ। ਸਾਨੂੰ ਇਹ ਬਾਹਾਂ ਫੜ ਕੇ ਥੱਲੇ ਲਾ ਦਿੰਦੇ ਨੇ। ਕੋਈ ਲਿਖਤੀ ਆਰਡਰ ਨਹੀਂ ਹੈਗਾ, ਕੋਈ ਕਿਸੇ ਵੀ ਤਰ੍ਹਾਂ ਦਾ ਹੋ ਨਹੀਂ ਹੈਗਾ। ਸਰ ਸਾਡਾ ਵੀ ਕੋਈ ਹੱਲ ਲੱਭੋ। ਸਾਡੀਆਂ ਧੀਆਂ ਭੈਣਾਂ 6 ਵਜੇ ਆ ਕੇ ਇੱਥੇ ਬੈਠਦੀਆਂ ਨੇ, ਉਹ 9 ਵਜੇ ਤੱਕ ਤਾਂ ਕਾਲਜ ਪਹੁੰਚਦੀਆਂ ਨੇ। ਇੱਧਰ ਆਪਣੇ ਤਾਂ ਉਹ ਸਾਡੀਆਂ ਉਹ ਧੀਆਂ ਭੈਣਾਂ ਨੇ, ਸਾਡੀਆਂ ਧੀਆਂ ਭੈਣਾਂ ਸ਼ਾਮ ਨੂੰ 7-7 ਵਜੇ ਤੱਕ ਬੱਸਾਂ ਤੇ ਅੱਡਿਆਂ ਤੇ ਰੁਲ ਰਹੀਆਂ ਨੇ। ਕਿਉਂ? ਅਸੀਂ ਕਿਸੇ ਦੇ ਬੱਚੇ ਨਹੀਂ ਹੈਗੇ ਜਾਂ ਉਹ ਸਾਡੇ ਬੱਚੇ ਨਹੀਂ?
ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਮੰਗ ਇਹੀ ਹੈ, ਘੱਟ ਤੋਂ ਘੱਟ 15 ਤੋਂ 20 ਸਵਾਰੀਆਂ ਲੈ ਕੇ ਜਾਣ ਜੀ, ਘੱਟ ਤੋਂ ਘੱਟ ਸਾਡੀਆਂ ਧੀਆਂ ਭੈਣਾਂ ਸਹੀ ਟਾਈਮ ਤੇ ਸਹੀ ਜਗ੍ਹਾ ਪਹੁੰਚ ਸਕਣ। ਐਨੀ ਬਦਤਮੀਜ਼ੀ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਅਸੀਂ ਇਹੀ ਮੰਗ ਕਰਦੇ ਹਾਂ, ਸਾਡੀ ਮੰਗ ਸਿਰਫ ਇਹੀ ਹੈ ਕਿ ਸਾਨੂੰ 10 ਤੋਂ 15 15 ਸਵਾਰੀਆਂ ਹਰੇਕ ਬੱਸ ਦੇ ਵਿੱਚ ਅਲਾਉਡ ਕਰਵਾ ਦੇਣ। ਇਹਦੇ ਬੱਚੇ ਖੜੇ ਆ ਜੀ, 10-10 ਵਜੇ ਦੇ ਬੱਚੇ ਖੜੇ ਆ। ਹੁਣ ਇਹਦਾ ਕੋਈ ਹੱਲ ਵੀ ਚਾਹੀਦਾ। ਸਾਡੀ ਅਕੈਡਮੀ ਦੇ ਵਿੱਚ 650 ਬੱਚਾ ਹੈ ਜੀ, ਉਹਨਾਂ ਦੇ ਵਿੱਚੋਂ ਆਪਣੇ ਟਰੱਕ, ਆਪਣੇ ਬੱਸ ਡਰਾਈਵਰਾਂ ਦੇ ਵੀ ਬੱਚੇ ਆ ਜੀ, ਕੰਡਕਟਰ ਦੇ ਰਹਿੰਦੇ, ਪੁਲਿਸ ਸਾਹਿਬਾਨਾਂ ਦੇ ਵੀ ਬੱਚੇ ਅਕੈਡਮੀ ਦੇ ਵਿੱਚ ਟ੍ਰੇਨਿੰਗ ਕਰ ਰਹੇ ਆ। ਆਰਮੀ ਟ੍ਰੇਨਿੰਗ ਅਕੈਡਮੀ ਹੈ ਇਹ, ਔਰ ਇਹਦੇ ਵਿੱਚ ITBP, BSF, ਸਾਰੇ ਹੀ ਮਹਿਕਮਿਆਂ ਦੇ ਵਿੱਚ ਹੀ ਟ੍ਰੇਨਿੰਗ ਅਸੀਂ ਦੇ ਰਹੇ ਉਹਨਾਂ ਨੂੰ। ਕਿਉਂ ਅਸੀਂ ਫਿਰ ਕੱਲ੍ਹ ਨੂੰ ਜਿਹੜੇ ਸਾਡੇ ਡਰਾਈਵਰ ਵੀਰਾਂ ਦੇ, ਕੰਡਕਟਰ ਵੀਰਾਂ ਦੇ ਜਾਂ ਪੁਲਿਸ ਸਾਹਿਬਾਨਾਂ ਦੇ ਬੱਚੇ ਨੇ, ਅਸੀਂ ਉਹਨਾਂ ਨੂੰ ਕੱਢ ਦੇਵਾਂਗੇ? ਫਿਰ ਉੱਥੇ ਵੀ ਅਸੀਂ ਜਿਹਦੀ ਵੀ ਮਰਜ਼ੀ ਚੱਲ ਸਕਦੇ, ਅਸੀਂ ਕਿਉਂ ਕੱਢਾਂਗੇ? ਅਸੀਂ ਵੀ ਇਹਦੀ ਡਿਊਟੀ, ਆਪਦੀ ਸੇਵਾ ਹੀ ਕਰ ਰਹੇ ਹੈਗੇ, ਤੇ ਫਿਰ ਸਾਡੀ ਕਿਉਂ ਨਹੀਂ ਸੁਣੀ ਜਾ ਰਹੀ? ਸਾਡੀ ਕਿਉਂ ਨਹੀਂ ਸੁਣੀ ਜਾ ਰਹੀ? ਐਕਸੀਡੈਂਟ ਹੋਣ ਦੇ ਚਾਂਸ, ਇਹ ਤੁਹਾਡੀ ਰਿਪੋਰਟ ਮੈਂ ਕੱਲ੍ਹ ਦੇਖਣੀ ਹੈ, ਹੁਣ ਰਿਕਾਰਡ ਹੋਣੀ ਚਾਹੀਦੀ ਹੈ ਸਰ, ਮੇਰੇ ਹੱਥ ਬੰਨ੍ਹ ਕੇ ਹੈ। ਐਕਸੀਡੈਂਟ ਹੋਣ ਦੇ ਚਾਂਸ, ਬੱਸ ਦੇ, ਸਰਕਾਰੀ ਬੱਸ ਦੇ ਪ੍ਰੋਪਰ ਬ੍ਰੇਕ ਕਦੇ ਨਹੀਂ ਲੱਗਦੇ ਹੈਗੇ। ਚਲਦੀ ਬੱਸ ਤੇ ਚੜਾਉਂਦੇ ਨੇ, ਚਲਦੀ ਬੱਸ ਤੇ ਹੀ ਉਤਾਰਦੇ ਨੇ ਸਵਾਰੀ ਨੂੰ। ਤੇ ਬਜ਼ੁਰਗ, ਕੋਈ ਬਜ਼ੁਰਗ ਬੱਚਾ ਜਾਂ ਕੋਈ ਬੱਚੇ ਵਾਲੀ ਲੇਡੀ, ਜੇ ਕੋਈ ਬਜ਼ੁਰਗ ਚੜ੍ਹ ਜੂਗਾ ਚਲਦੀ ਬੱਸ ਤੇ? ਅਸੀਂ ਖੁਦ ਨਹੀਂ ਚੜ੍ਹ ਸਕਦੇ ਚਲਦੀ ਬੱਸ ਤੇ। ਇਹਨਾਂ ਦੇ ਪ੍ਰੋਪਰ ਬ੍ਰੇਕ ਨਹੀਂ ਲੱਗਦੇ ਹੈਗੇ। ਔਰ ਹੁਣ ਇਹਨਾਂ ਨੇ ਪੋਸਟਰ ਬੜੇ ਵਧੀਆ ਵਧੀਆ ਲਿਖ ਕੇ ਲਿਖਵਾਏ ਨੇ ਅੰਦਰ ਵੀ 52 ਸੀਟਾਂ ਤੋਂ ਇਲਾਵਾ ਸੀਟਾਂ ਤੇ ਬੈਠੋ ਨਾ, ਇਹ ਨਾ ਕਰੋ, ਉਹ ਨਾ ਕਰੋ। ਕਦੇ 5 ਰੁਪਈਆਂ ਦਾ ਇਹ ਲਿਖ ਕੇ ਲਵਾਇਆ ਵੀ ਡਰਾਈਵਰ ਔਰ ਕੰਡਕਟਰ ਦੀ ਡਿਊਟੀ ਕੀ ਬਣਦੀ ਹੈ? ਪ੍ਰੋਪਰ ਕੰਡਕਟਰ ਦੀ ਡਿਊਟੀ ਇਹ ਬਣਦੀ ਹੈ ਕਿ ਜਦੋਂ ਬੱਸ ਸਟਾਪ ਤੇ ਖੜ੍ਹਦੀ ਹੈ, ਕੰਡਕਟਰ ਨੀਚੇ ਉਤਰੂਗਾ, ਜਦ ਤੱਕ ਸਵਾਰੀ ਪ੍ਰੋਪਰ ਚੜੂਗੀ ਨਹੀਂ। ਕੰਡਕਟਰ ਦੀ ਡਿਊਟੀ ਇਹ ਨਹੀਂ ਬਣਦੀ ਕਿ ਕੰਡਕਟਰ ਦੀ ਡਿਊਟੀ ਉਹ ਉੱਥੇ ਬੈਠ ਕੇ ਡਿਊਟੀ ਬਣਦੀ ਹੈ। ਇਹ ਹੁਣ ਸਮਝਦੇ ਨੇ ਵੀ 30 ਸਵਾਰੀਆਂ ਦੀ ਇਕੱਠੇ ਆ, ਅੱਗੇ ਸੀਟ ਤੇ ਹੋ ਕੇ ਬੈਠ ਗਏ। ਇਹ ਗੱਲ ਸਹੀ ਨਹੀਂ ਹੈਗੀ। ਹੁਣ ਉਧਰ ਕੈਮਰਾ ਘੁਮਾਓ ਤੁਸੀਂ, ਉਧਰ ਕਿਵੇਂ ਜਨਤਾ ਪਰੇਸ਼ਾਨ ਹੋ ਰਹੀ ਹੈ, ਕਿਵੇਂ ਉਹ ਹੋ ਰਹੀ ਹੈਗੀ, ਸਾਰੇ ਪਾਸੇ ਸਾਰੇ ਖੱਜਲ ਖੁਆਰੀ ਹੋ ਰਹੀ ਹੈਗੀ।
ਉਹਦੇ ਐਕਸੀਡੈਂਟ ਇਹ ਸਾਡੀ ਮੰਗ ਇਹੀ ਹੈ, ਘੱਟ ਤੋਂ ਘੱਟ 15 20 20 ਸਵਾਰੀਆਂ ਅਲਾਉਡ ਕੀਤੀਆਂ ਜਾਣ ਔਰ ਤਾਂ ਕਿ ਅਸੀਂ ਸਹੀ ਟਾਈਮ ਤੇ ਪਹੁੰਚ ਸਕੀਏ।
ਮੰਗ ਕੀ ਕਰ ਰਹੇ ਹੋ ਤੁਸੀਂ?
ਇਹ ਸਾਡੀ ਧੀਆਂ ਭੈਣਾਂ ਜਿਹੜੀਆਂ ਬੱਸ ਸਟੈਂਡਾਂ ਤੇ ਰਾਤ ਸ਼ਾਮ ਦੇ 7-7 ਵਜੇ ਤੱਕ, 8-8 ਵਜੇ ਤੱਕ ਰੁਲਦੀਆਂ। ਅਸੀਂ ਇਹੀ ਮੰਗ ਉਹ ਕਰਦੇ ਚਾਹੁੰਦੇ ਹਾਂ, ਘੱਟ ਤੋਂ ਘੱਟ 10 ਤੋਂ 20 20 ਸਵਾਰੀਆਂ ਬੱਸ ਦੇ ਵਿੱਚ ਉਹ ਅਲਾਉਡ ਕੀਤੀਆਂ ਜਾਣ। ਔਰ ਉਸ ਤੋਂ ਇਲਾਵਾ ਅਸੀਂ ਸਾਰੇ ਬੱਸਾਂ ਪਾਸ ਪਹਿਲਾਂ ਪਾਸ ਖਰੀਦ ਚੁੱਕੇ ਹਾਂਗੇ। ਅਸੀਂ ਦੁਬਾਰਾ ਪ੍ਰਾਈਵੇਟ ਬੱਸਾਂ ਨੂੰ ਕਿ ਦੁਬਾਰਾ ਕਿਰਾਇਆ ਲਾ ਕੇ ਕਿੱਥੋਂ ਜਾਵਾਂਗੇ? ਔਰ ਇਹ ਬਾਹੋਂ ਫੜ ਫੜ ਕੇ ਨੀਚੇ
ਇਹ ਪ੍ਰਾਈਵੇਟ ਵਾਲਿਆਂ ਦਾ ਤਾਂ ਨਹੀਂ ਕੰਮ ਹੈਗਾ ਵੀ ਪ੍ਰਾਈਵੇਟ ਵਾਲਿਆਂ ਨੇ
ਨਹੀਂ ਜੀ, ਸਾਡਾ ਪ੍ਰਾਈਵੇਟ ਨਾਲ ਕੋਈ ਉਹ ਲਿੰਕ ਨਹੀਂ ਹੈਗਾ, ਕੋਈ ਚੱਕਰ ਨਹੀਂ ਸਾਨੂੰ ਪ੍ਰਾਈਵੇਟ ਦਾ। ਪ੍ਰਾਈਵੇਟ ਸਵਾਰੀ ਜਿਵੇਂ ਮਰਜ਼ੀ ਆਪਦਾ ਲੈ ਕੇ ਜਾਣਾ, ਜਿਵੇਂ ਮਰਜ਼ੀ ਉਹ ਕਹਿ ਜਾਣਾ। ਨਾ ਸਾਨੂੰ ਕਿਸੇ ਆਧਾਰ ਕਾਰਡ ਤੋਂ ਕੋਈ ਦਿੱਕਤ ਹੈ। ਆਧਾਰ ਕਾਰਡ ਸਰਕਾਰਾਂ ਨੇ ਅਲਾਉਡ ਕੀਤਾ ਹੈ, ਚਲੋ ਮਹਿਲਾਵਾਂ ਨੂੰ ਦਿੱਤਾ ਹੈ, ਕੋਈ ਉਹ ਨਹੀਂ ਹੈਗਾ। ਇਸ ਦੇ ਚੱਕਰ ਅਸੀਂ ਬਿਲਕੁਲ ਨਹੀਂ ਬੋਲਣਾ ਚਾਹੁੰਦੇ ਵੀ ਆਧਾਰ ਕਾਰਡ ਦਾ ਚੱਕਰ ਹੈ। ਸਿਰਫ ਜਿਹੜੀ ਮਨਮਾਨੀ ਹੈ ਕੰਡਕਟਰ ਔਰ ਡਰਾਈਵਰ ਦੀ ਚੱਲਦੀ ਹੈ, ਪਲੀਜ਼ ਇਹ ਰੋਕੀ ਜਾਵੇ। 10 ਤੋਂ 15 ਸਵਾਰੀਆਂ ਚੜ੍ਹਾਈਆਂ ਜਾਣ ਤਾਂ ਕਿ ਹਰ ਬੰਦਾ ਆਪਣੀ ਸਹੀ ਮੰਜ਼ਿਲ ਤੇ ਠੀਕ ਟਾਈਮ ਨਾਲ ਪਹੁੰਚ ਸਕੇ। ਸਾਡੀਆਂ ਹੀ ਧੀਆਂ ਭੈਣਾਂ 6-6 ਵਜੇ ਆ ਕੇ ਰੁਲਣਗੀਆਂ, ਜਦੋਂ ਉਹਨਾਂ ਨੂੰ ਬੱਸ ਤੇ ਕੋਈ ਚੜ੍ਹਾਊਗਾ ਨਹੀਂ। 9-9, 10-10 ਵਜੇ ਤੱਕ ਕਾਲਜ ਪਹੁੰਚਣਗੀਆਂ, 9-9, 10-10 ਵਜੇ ਤੱਕ ਆਪਣੇ ਆਪਣੇ ਡਿਊਟੀਆਂ ਤੇ ਪਹੁੰਚਣਗੀਆਂ। ਸ਼ਾਮ ਦਾ ਵੀ ਇਹੀ ਚੱਕਰ ਹੈ, ਸ਼ਾਮ ਨੂੰ ਵੀ ਰੁਲਦੇ ਰਹਿੰਦੇ ਨੇਗੇ, ਕਿਉਂਕਿ ਸਾਡੀਆਂ ਬੱਚੀਆਂ ਨਹੀਂ ਹੈਗੀਆਂ।
ਓਕੇ।
ਹਰਮੀਤ ਸਿੰਘ ਸਰ।
ਕੀ ਗੱਲ ਹੋਈ ਅੱਜ ਉਰੇ?
ਮੈਂ ਭਵਾਨੀਗੜ੍ਹ ਅੱਡੇ ਦੇ ਵਿੱਚ ਰੋਜ਼ ਅਸੀਂ, ਇਹ ਬੰਦਾ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਹੋਇਆ, ਕੋਈ ਅਕੈਡਮੀ ਅਕੂਡਮੀ ਖੁੱਲ੍ਹੀ ਆ। ਅਸੀਂ ਇਹਨੂੰ ਬੇਨਤੀ ਕਰਤੀ ਹੱਥ ਬੰਨ੍ਹ ਬੰਨ੍ਹ ਕੇ ਵੀ ਬ੍ਰਦਰ, ਆਹ ਤੈਨੂੰ ਅਸੀਂ ਦੂਸਰੀ ਗੱਡੀ ਚਾੜ੍ਹ ਦਿੰਦੇ ਆ, ਜਿਹਦੇ 52 53 ਸਵਾਰੀ ਨੇ, ਕਿਸੇ ਨੇ ਡਿਊਟੀ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਕੁਛ ਕਰਨ ਜਾਣਾ, ਵੀ ਤੂੰ ਪਰੇਸ਼ਾਨ ਨਾ ਕਰ।
ਇਹ ਸਰਕਾਰ ਵੱਲੋਂ ਤਾਂ ਨਹੀਂ ਕਰਿਆ ਗਿਆ ਵੀ 52 ਸਵਾਰੀਆਂ ਬਿਠਾਉਣੀਆਂ ਨੇ?
ਸੁਪਰੀਮ ਕੋਰਟ ਦਾ ਹੁਕਮ ਆ ਸਰ ਜੀ ਇਹ।
ਕੋਈ ਆਰਡਰ ਨਹੀਂ ਹੈਗਾ।
ਸੁਪਰੀਮ ਕੋਰਟ ਦਾ ਹੁਕਮ ਆ ਜੀ, ਲਿਖਤੀ ਵਰਤੀ
ਕਿਸੇ ਦਾ ਤਰ੍ਹਾਂ ਦਾ ਕੋਈ ਵੀ ਆਰਡਰ ਨਹੀਂ ਹੈਗਾ ਇਹ ਸਾਡੇ ਨਾਲ।
ਹਾਂਜੀ ਸਰ, ਅੱਜ ਮਸਲਾ ਕੀ ਸੀਗਾ ਜੀ ਅੱਜ ਉਰੇ ਬੱਸ ਸਟੈਂਡ ਤੇ ਖੜੇ ਤੇ?
ਅੱਜ ਨਾ ਬਰਨਾਲਾ ਡਿਪੂ ਤੋਂ ਫੋਨ ਆਇਆ ਸੀਗਾ, ਸਾਡੀ ਬੱਸ ਦੇ ਨਾਲ ਜਿਹੜਾ ਹੈਗਾ ਉੱਥੇ ਝਗੜਾ ਹੋ ਰਿਹਾ ਵੀ 52 ਸਵਾਰੀਆਂ ਤੋਂ ਵੱਧ ਮਤਲਬ ਇੱਕ ਵਿਅਕਤੀ ਹੈ ਧੱਕੇ ਨਾਲ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਜਿਹੜਾ ਅਸੀਂ ਮਤਲਬ ਉਸ ਇਤਲਾਹ ਤੇ ਮੌਕੇ ਤੇ ਪੁੱਜ ਕੇ ਮੈਟਰ ਨੂੰ ਸੁਲਝਾ ਕੇ, ਸਮਝਾ ਕੇ, ਬੁਝਾ ਕੇ ਉਸ ਵਿਅਕਤੀ ਨੂੰ ਬੱਸ ਚੋਂ ਮਤਲਬ ਦੂਜੀਆਂ ਸਵਾਰੀਆਂ ਕਰਕੇ 52 ਤੇ ਬੱਸ ਜਿਹੜੀ ਹੈਗੀ ਹੈ ਸਹੀ ਸਲਾਮਤ ਤੋਰਤੀ ਹੈ, ਹੋਰ ਕਿਸੇ ਕਿਸਮ ਦੀ ਕੋਈ ਗੱਲ ਨਹੀਂ।
ਤੇ ਸਰ, ਵੀ ਜਿਸ ਤਰ੍ਹਾਂ 52 ਸਵਾਰੀਆਂ ਕਿਹਾ ਗਿਆ ਵੀ ਸਰਕਾਰ ਵੱਲੋਂ ਅਪਰੂਵਡ ਕਰਿਆ ਗਿਆ ਵੀ 52 ਸਵਾਰੀਆਂ ਬਿਠਾਈਆਂ ਜਾਣ?
ਸਰਕਾਰ ਦੇ ਮਤਲਬ ਡਰਾਈਵਰ ਕੰਡਕਟਰਾਂ ਦੇ ਦੱਸਣ ਮੁਤਾਬਕ ਇਹੀ ਹੈ ਵੀ ਜਿਹੜੀਆਂ ਹੈਗੀਆਂ 52 ਤੋਂ ਵੱਧ ਅਸੀਂ ਨਹੀਂ ਚੜ੍ਹਾ ਸਕਦੇ।
ਓਕੇ।